ਉਹ ਆਪ ਨਾਲ ਸੰਪਰਕ ਕਿਉਂ ਨਹੀਂ ਸਾਧਣਾ ਚਾਹੀਦਾ ਜਦੋਂ ਵੱਡੀ ਲੜਾਈ ਲੜਨੀ ਹੈ ਬਈ? ਹੈ ਦੂਏ ਨਹੀਂ ਸਾਧਦੇ? ਇਹੋ ਜਿਹਾ ਕਿਹੜਾ ਗਲਤ ਕੰਮ ਕਰਤਾ ਭਾਈ? ਕਿਹੜੀ ਸੰਸਥਾ ਬਚੀ ਅੱਜ? ਮਿੱਤਰ ਪਿਆਰੇ, ਤੁਸੀਂ ਹਰੇਕ ਨੂੰ ਕੁੱਟੀ ਤੁਰੀ ਜਾਂਦੇ ਹੋ, ਦੈੜ ਦੈੜ ਕਰੀ ਜਾਂਦੇ ਹੋ। ਸੰਪਰਕ ਨਾ ਸਾਧੀਏ? ਮੁਲਕ ਨੂੰ ਬਚਾਉਣਾ ਹੈ, ਮੁਲਕ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਸੰਪਰਕ ਨਹੀਂ ਹੋਣਾ ਚਾਹੀਦਾ?
ਪਰ ਫਿਰ ਉੱਥੇ ਮੌਕੇ ਸਰਕਾਰ ਦੇ ਨੀਤੀਆਂ ਕਿੱਥੇ ਜਾਣਗੀਆਂ?
ਨਹੀਂ, ਕਿਉਂ ਮੌਕੇ ਦੀ ਸਰਕਾਰ? ਭਾਈ, ਤੁਸੀਂ ਦੇਸ਼ ਦੀ ਲੜਾਈ, ਪ੍ਰਾਈਮ ਮਿਨਿਸਟਰ ਨੂੰ ਬੁਲਾਉਣ ਦੀ ਲੜਾਈ ਅੱਡ ਹੈ। ਦੱਸ ਮੈਨੂੰ, ਕਿਹੜੀ ਪ੍ਰਾਈਮ ਮਿਨਿਸਟਰ ਨੇ ਕੀ ਕੀਤਾ ਇੱਥੇ ਸਾਡੇ ਲਈ? ਦੱਸਦੇ ਮਿੱਤਰ ਪਿਆਰੇ। ਤੇ ਨਾ ਤੇ ਆਪ ਸੈਂਟਰ 'ਚ ਹੈ ਤੇ ਨਾ ਕਾਂਗਰਸ 'ਚ ਸੈਂਟਰ, ਕਾਂਗਰਸ ਸੈਂਟਰ 'ਚ ਹੈ। ਦੋਨਾਂ ਦਾ ਇੱਕੋ ਹੀ ਵਿਰੋਧ ਹੈ ਨਾ। ਹਾਂ, ਇਹ ਹੈ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਹੋਣਾ ਚਾਹੀਦਾ ਵੀ ਭਾਈ ਅਸੀਂ ਸੈਂਟਰ ਦੇ ਨਾਲ ਇਸ ਕਰਕੇ ਲੜਦੇ ਹਾਂ ਵੀ ਆਹ ਭਾਈ ਆ ਆ ਆ ਆ ਸਾਡੇ ਨਾਲ ਵਿਤਕਰੇ ਹੋਏ ਨੇ, ਆਹ ਸਾਡੇ ਕਿਸਾਨ ਬਰੂਹਾਂ ਤੇ ਪਏ ਰਹੇ ਨੇ, ਆਹ ਸਾਡੇ ਕਾਨੂੰਨਾਂ ਦੇ ਉੱਤੇ ਕਾਨੂੰਨ ਬਣਾਏ ਜਾ ਰਹੇ ਨੇ, ਸਾਡੀ ਜਿਹੜੀ ਖੇਤੀ ਵਾਲੇ ਕਾਨੂੰਨ ਨੇ ਉਹਨਾਂ ਦੇ ਉੱਤੇ ਕਾਨੂੰਨ ਥੋਪੇ ਜਾ ਰਹੇ ਨੇ, ਸਾਡਾ ਪਾਣੀ, ਪਹਾੜਾ ਡੈਮ ਸਾਡੀ, ਉਹਦੀ ਮੈਨੇਜਮੈਂਟ ਸੈਂਟਰ ਦੀ। ਭਾਈ, we are a union of states. ਸਾਡਾ ਸੰਵਿਧਾਨਕ ਢਾਂਚਾ ਜਿਹੜਾ ਹੈ, ਉਹਨੂੰ ਸੰਘੀ ਢਾਂਚਾ ਕਹਿੰਦੇ ਆ। ਇਹ ਅੱਡ ਅੱਡ ਸਟੇਟਾਂ ਦਾ ਇੱਕ ਗੁਲਦਸਤਾ ਹੈ ਜਿਹਦੀ ਹਰੇਕ ਦੀ ਅੱਡ ਖੁਸ਼ਬੂ ਹੈ। ਤੁਸੀਂ ਉਸ ਖੁਸ਼ਬੂ ਨੂੰ ਖਤਮ ਕਰਕੇ ਦੇਸ਼ ਨੂੰ ਕਿਵੇਂ ਸਵਾਰ ਲਓਗੇ ਭਾਈ? ਖੜਗੇ ਸਾਹਿਬ ਇਹ ਕਹਿੰਦੇ ਨੇ ਵੀ ਲੋਕਾਂ ਨਾਲ ਸੰਪਰਕ ਸਾਧੋ। ਪੁੱਛ ਉਹਨੂੰ ਜਿਹੜਾ ਕਹਿੰਦਾ ਵੀ ਸੰਪਰਕ ਸਾਧੋ, ਲੋਕਾਂ 'ਚ ਜਾਓ।
ਪਰ ਸਰ, ਖੜਗੇ ਸਾਹਿਬ ਤਾਂ ਖੁਦ ਆਪ ਨਾਲ ਸੰਪਰਕ ਸਾਧੀ ਜਾ ਰਹੇ ਨੇ ਇਸ ਵੇਲੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਹਿੰਦਾ ਉਹ ਕਹਿੰਦੇ ਲੋਕਾਂ ਨਾਲ ਸੰਪਰਕ ਸਾਧੋ।
ਨਹੀਂ, ਪਰ ਹੁਣ ਆਪ ਨਾਲ ਗੱਠਜੋੜ ਹੋ ਰਿਹਾ।
ਨਹੀਂ ਤੇ ਉਹਨਾਂ ਉਹ ਆਪ ਨਾਲ ਸੰਪਰਕ ਕਿਉਂ ਨਹੀਂ ਸਾਧਣਾ ਚਾਹੀਦਾ ਜਦੋਂ ਵੱਡੀ ਲੜਾਈ ਲੜਨੀ ਹੈ ਬਈ? ਹੈ ਦੂਏ ਨਹੀਂ ਸਾਧਦੇ? ਇਹੋ ਜਿਹਾ ਕਿਹੜਾ ਗਲਤ ਕੰਮ ਕਰਤਾ ਭਾਈ? ਕਿਹੜੀ ਸੰਸਥਾ ਬਚੀ ਅੱਜ? ਮਿੱਤਰ ਪਿਆਰੇ, ਤੁਸੀਂ ਹਰੇਕ ਨੂੰ ਕੁੱਟੀ ਤੁਰੀ ਜਾਂਦੇ ਹੋ, ਦੈੜ ਦੈੜ ਕਰੀ ਜਾਂਦੇ ਹੋ। ਸੰਪਰਕ ਨਾ ਸਾਧੀਏ? ਮੁਲਕ ਨੂੰ ਬਚਾਉਣਾ ਹੈ, ਮੁਲਕ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਸੰਪਰਕ ਨਹੀਂ ਹੋਣਾ ਚਾਹੀਦਾ?
ਪਰ ਫਿਰ ਉੱਥੇ ਮੌਕੇ ਸਰਕਾਰ ਦੇ ਨੀਤੀਆਂ ਕਿੱਥੇ ਜਾਣਗੀਆਂ?
ਨਹੀਂ, ਕਿਉਂ ਮੌਕੇ ਦੀ ਸਰਕਾਰ? ਭਾਈ, ਤੁਸੀਂ ਦੇਸ਼ ਦੀ ਲੜਾਈ, ਪ੍ਰਾਈਮ ਮਿਨਿਸਟਰ ਨੂੰ ਬੁਲਾਉਣ ਦੀ ਲੜਾਈ ਅੱਡ ਹੈ। ਦੱਸ ਮੈਨੂੰ, ਕਿਹੜੀ ਪ੍ਰਾਈਮ ਮਿਨਿਸਟਰ ਨੇ ਕੀ ਕੀਤਾ ਇੱਥੇ ਸਾਡੇ ਲਈ? ਦੱਸਦੇ ਮਿੱਤਰ ਪਿਆਰੇ। ਤੇ ਨਾ ਤੇ ਆਪ ਸੈਂਟਰ 'ਚ ਹੈ ਤੇ ਨਾ ਕਾਂਗਰਸ 'ਚ ਸੈਂਟਰ, ਕਾਂਗਰਸ ਸੈਂਟਰ 'ਚ ਹੈ। ਦੋਨਾਂ ਦਾ ਇੱਕੋ ਹੀ ਵਿਰੋਧ ਹੈ ਨਾ। ਕੋਈ ਦੱਸ ਦੇਵੇ ਮੈਨੂੰ। ਮਤਲਬ ਇਹੋ ਜਿਹੀਆਂ ਗੱਲਾਂ ਕਰਦੇ ਐ, ਹਵਾਈ ਛੁਰਲੀਆਂ ਛੱਡਦੇ ਐ, ਜਿਨ੍ਹਾਂ ਦੇ ਨਾ ਸਿਰ ਹੈ ਨਾ ਪੈਰ ਹੈ। ਭਾਈ, ਜਦੋਂ ਵੀ ਤੁਸੀਂ ਲੜੋਗੇ, ਹਾਂ ਇਹ ਹੈ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਹੋਣਾ ਚਾਹੀਦਾ ਵੀ ਭਾਈ ਅਸੀਂ ਸੈਂਟਰ ਦੇ ਨਾਲ ਇਸ ਕਰਕੇ ਲੜਦੇ ਹਾਂ ਵੀ ਆਹ ਭਾਈ ਆ ਆ ਆ ਆ ਸਾਡੇ ਨਾਲ ਵਿਤਕਰੇ ਹੋਏ ਨੇ, ਆਹ ਸਾਡੇ ਕਿਸਾਨ ਬਰੂਹਾਂ ਤੇ ਪਏ ਰਹੇ ਨੇ, ਆਹ ਸਾਡੇ ਕਾਨੂੰਨਾਂ ਦੇ ਉੱਤੇ ਕਾਨੂੰਨ ਬਣਾਏ ਜਾ ਰਹੇ ਨੇ, ਸਾਡੀ ਜਿਹੜੀ ਖੇਤੀ ਵਾਲੇ ਕਾਨੂੰਨ ਨੇ, ਉਹਨਾਂ ਦੇ ਉੱਤੇ ਕਾਨੂੰਨ ਥੋਪੇ ਜਾ ਰਹੇ ਨੇ। ਸਾਡਾ ਪਾਣੀ, ਪਹਾੜਾ ਡੈਮ ਸਾਡੀ, ਉਹਦੀ ਮੈਨੇਜਮੈਂਟ ਸੈਂਟਰ ਦੀ। ਭਾਈ, we are a union of states. ਸਾਡਾ ਸੰਵਿਧਾਨਕ ਢਾਂਚਾ ਜਿਹੜਾ ਹੈ, ਉਹਨੂੰ ਸੰਘੀ ਢਾਂਚਾ ਕਹਿੰਦੇ ਆ। ਇਹ ਅੱਡ ਅੱਡ ਸਟੇਟਾਂ ਦਾ ਇੱਕ ਗੁਲਦਸਤਾ ਹੈ, ਜਿਹਦੀ ਹਰੇਕ ਦੀ ਅੱਡ ਖੁਸ਼ਬੂ ਹੈ। ਤੁਸੀਂ ਉਸ ਖੁਸ਼ਬੂ ਨੂੰ ਖਤਮ ਕਰਕੇ ਦੇਸ਼ ਨੂੰ ਕਿਵੇਂ ਸਵਾਰ ਲਓਗੇ ਭਾਈ? ਤੁਸੀਂ ਇਹ ਪੰਜਾਬ ਨੂੰ, ਜਿਹੜੀ ਢਾਲ ਹੈ ਦੁਨੀਆ ਦੀ, ਜਿਹਨੇ ਹਰ ਜ਼ਾਲਮ ਦੇ ਨਾਲ, ਹਰ ਵਿਤਕਰੇ ਨਾਲ ਮਨੁੱਖੀ ਅਧਿਕਾਰਾਂ ਦੇ ਵਾਸਤੇ ਗੁਰੂਆਂ ਪੀਰਾਂ ਨੇ ਬਲੀਦਾਨ ਦੇ ਕੇ ਲੜਾਈ ਲੜੀ, ਉਹਨੂੰ ਕਮਜ਼ੋਰ ਕਰ ਦਿਓਗੇ ਟੁੱਚੇ ਕਾਰਨਾਂ ਕਰਕੇ ਤੇ ਲੜੀਏ ਵੀ ਨਾ?
ਪੰਜਾਬ
ਇਹ ਗਲਤਫਹਿਮੀ 'ਚ ਨਾ ਕੋਈ ਰਹੇ। ਇਹ ਪੰਜਾਬੀ ਕੌਮ ਹੈ, ਇਹ ਨਹੀਂ ਬਖਸ਼ਦੀ। ਇਹ ਜ਼ੁਲਮ ਦੇ ਖਿਲਾਫ ਲੜਦੀ ਹੈ, ਇਹ ਨੀਵੀਂ ਨਹੀਂ ਪਾਉਂਦੀ। ਤੇ ਇਹਦੇ 'ਚ ਕੀ ਗਲਤ ਹੈ, ਸਮਝਾ ਦੇਵੇ ਕੋਈ। ਹਾਈ ਕਮਾਂਡ ਹੈ ਭਾਈ, ਉਹ ਫੈਸਲਾ ਲਊਗੀ। ਜੇ ਤੁਹਾਡੀ ਪਾਰਟੀ ਨਾ ਰਹੀ, ਵਿਚਾਰਧਾਰਾ ਕਾਹਦੀ ਹੈ ਓਏ ਭਾਈ? ਹਰ ਚੀਜ਼ ਬੇੜੀਆਂ 'ਚ, ਸੀਬੀਆਈ, ਜੁਡੀਸ਼ਰੀ, ਹਾਂਜੀ, ਆ ਖਹਿਰਾ ਸਾਹਿਬ ਕਿਉਂ ਦੇਤੇ ਅੰਦਰ? ਫਿਰ ਰੋਂਦੇ ਹੋ ਧੱਕਾ ਹੋ ਰਿਹਾ। ਹਾਂਜੀ, ਇਲੈਕਸ਼ਨ ਕਮਿਸ਼ਨ ਪੂਰਾ ਸ਼ੱਕ ਦੇ ਘੇਰੇ 'ਚ, ਕੋਈ ਈਵੀਐਮਾਂ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ। ਨਹੀਂ ਲੜਾਈ ਲੜਨੀ? ਆਪੋਜੀਸ਼ਨ ਦਾ ਕੰਮ ਹੀ ਲੜਾਈ ਲੜਨੀ ਹੈ, ਜਵਾਬਦਾਹੀ ਬਣਾਉਣਾ ਹੈ, ਨੀਤੀਆਂ ਦੀ ਲੜਾਈ ਲੜਨੀ ਹੈ। ਭਾਈ, ਕੋਈ ਗੱਲ ਕਰਦਾ ਨੌਕਰੀਆਂ ਦੀ? ਰੁਜ਼ਗਾਰ ਤੋਂ ਉੱਤੇ ਕੀ ਹੈ? ਕੋਈ ਗੱਲ ਕਰਦਾ ਕਿਸਾਨੀ ਦੀ? ਸੱਠ ਤੋਂ ਸੱਤਰ ਪਰਸੈਂਟ ਕਿਸਾਨ ਹੈ।
ਪੰਜਾਬ 'ਚ ਹੈ ਜੀ ਸੰਭਾਵਨਾ ਅਲਾਇੰਸ ਦੀ?
ਮੈਂ ਕਹਿੰਦਾ ਇਹ ਸੰਭਾਵਨਾਵਾਂ ਜਿਹੜੀਆਂ ਨੇ ਨਾ, ਇਹ ਹਾਈ ਕਮਾਂਡ ਦੇਖੇਗੀ। ਅਸੀਂ ਤੇ ਇੰਨਾ ਕਹਿ ਸਕਦੇ ਹਾਂ ਵੀ ਕਾਰਨ ਕੀ ਨੇ। ਤੁਸੀਂ ਪੁੱਛਿਆ, ਦੱਸਤਾ। ਜਿਹੜੀ ਗੱਲ ਦੇ ਉੱਤੇ ਮੈਂ ਖੜਾ, ਉਹ ਇਹ ਹੈ ਵੀ ਨੀਤੀਗਤ ਲੜਾਈ ਹੋਣੀ ਚਾਹੀਦੀ ਹੈ, ਲੋਕ ਭਲਾਈ ਦੀ ਲੜਾਈ ਹੋਣੀ ਚਾਹੀਦੀ। ਲੋਕਾਂ ਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ, ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਕਿਵੇਂ ਕਰ ਸਕਦੇ ਹੋ, ਲੋਕਾਂ ਨੂੰ ਕਿਵੇਂ ਸੰਵਾਰ ਸਕਦੇ ਹੋ। ਆ ਜਿਹੜਾ ਨੌਜਵਾਨ ਬਾਹਰ ਜਾਈ ਜਾਂਦਾ ਹੈ, ਇੱਕ ਲੱਖ ਕਰੋੜ ਦੇ ਐਸੈਟ ਪੰਜਾਬ ਦੇ ਵਿਕ ਗਏ ਤੇ ਕੈਨੇਡਾ 'ਚ ਜਾ ਕੇ ਡਿੱਗਦੇ ਆ, ਇਹਨੂੰ ਕਿੱਦਾਂ ਤੁਸੀਂ ਬਦਲ ਸਕਦੇ ਹੋ?
ਪਰ ਸਰ, ਇਹ ਤੋਂ ਪਹਿਲਾਂ ਪੰਜ ਸਾਲ ਤਾਂ ਤੁਹਾਡੀ ਸਰਕਾਰ ਰਹੀ ਹੈ ਨਾ?
ਤੇ ਨਵਜੋਤ ਸਿੰਘ ਸਿੱਧੂ ਉਸ ਸਰਕਾਰ ਦੇ ਵਿੱਚ ਮੰਤਰਾਲੇ ਤੋਂ ਅਸਤੀਫਾ ਨਹੀਂ ਦਿੱਤਾ?
ਹੂੰ।
ਠਹਿਰ ਨਾ, ਠਹਿਰ ਠਹਿਰ ਠਹਿਰ, ਹੁਣ ਜਵਾਬ ਦੇਣ ਦੇਣਾ।
ਫਿਰ ਇਹ ਹਾਂ ਹੂੰ ਹੂੰ
ਤੇ ਉਦੋਂ ਬਾਅਦ ਪਹਿਲਾਂ ਅਕਾਲੀ ਦਲ ਨਹੀਂ ਛੱਡਿਆ, ਟਿਕਾ ਕੇ ਕਿਹਾ ਨਹੀਂ ਤੁਸੀਂ ਚੋਰ ਹੋ, ਡਾਕੂ ਹੋ, ਨਹੀਂ ਲੜਾਈ ਲੜੀ।
ਹੂੰ ਹੂੰ।
ਇਹ ਕਿਸੇ ਹੋਰ ਨੂੰ ਤਾਂ ਕਹਿ ਲਈ ਮਿੱਤਰ ਪਿਆਰੇ, ਮੈਨੂੰ ਨਾ ਕਹੀਂ। ਭਗਾ ਭਗਾ ਮਾਰੇ ਨੇ ਉਹਦੇ। ਤੇ ਪਹਿਲਾਂ ਕਹਿ ਚੁੱਕਿਆ ਸਰਪੰਚੀ ਛੱਡੀ ਹੋਵੇ ਤੇ ਗੱਲ ਕਰੇ ਕੋਈ। ਇਹਨਾਂ ਗੱਲਾਂ ਤੇ ਹੀ ਲੜਿਆ, ਉੱਥੇ ਹੀ ਖੜਾ, ਬੇਪੈਂਦੀ ਦੇ ਲੋਟੇ ਵਾਂਗੂ ਘੁੰਮਦਾ ਨਹੀਂ। ਇੱਕ ਸਟੈਂਡ ਆ, ਉੱਥੇ ਹੀ ਹੈ।
ਇੱਕ ਸਰਕਾਰ ਦਾ ਨਵਾਂ ਚੱਲਿਆ ਜੀ, ਵਿਜੀਲੈਂਸ ਜਾਂਚ ਜਿਹੜੀ ਹੁੰਦੀ ਆ, ਉਹਦੀ ਫਾਈਲ ਹੀ ਗੁੰਮ ਜਾਂਦੀ ਹੈ, ਕਹਿ ਦਿੰਦੇ ਚੋਦ ਲੈ ਕੇ। ਜਿਵੇਂ ਅੱਜ ਰਾਜਪੁਰਾ ਥਰਮਲ ਪਲਾਂਟ ਆ ਜਿਹੜਾ, ਉਹਦੀ ਵਿਜੀਲੈਂਸ ਦੀ ਜਾਂਚ ਮਤਲਬ ਕਹਿ ਦਿੰਦੇ ਆ ਫਾਈਲ ਹੀ ਗੁੰਮ ਗਈ।
ਹੂੰ ਦੇਖੋ, ਇਹਨਾਂ ਦੀ ਵਿਜੀਲੈਂਸ ਇਹ ਹੈ ਵੀ ਸਾਡੇ ਵਾਲੇ ਜਿਹੜੇ ਨੇ ਉਹ ਠੀਕ ਨੇ, ਵਿਰੋਧੀ ਕੋਈ ਬੋਲੇ ਠੋਕ ਦਿਓ। ਇਹ ਵਿਜੀਲੈਂਸ ਹੈ। ਤੇ ਲਾ ਫਿਰ ਮਿੱਤਰ ਪਿਆਰੇ ਵਿਜੀਲੈਂਸ ਮਾਈਨਿੰਗ ਦੇ ਉੱਤੇ ਵੀ ਇੱਕੀ ਹਜ਼ਾਰ ਦੀ ਟਰਾਲੀ ਕੌਣ ਵੇਚਦਾ। ਲਾ ਨਾ ਹੁਣ ਆ ਜਿਹੜਾ ਐਨਜੀਟੀ 'ਚ ਮੈਂ ਸ਼ਿਕਾਇਤ ਦੇ ਕੇ ਆਇਆ ਵੀ ਚਾਲੀ ਚਾਲੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਫੁੱਟ ਦੇ ਖੱਡੇ ਕਰਤੇ ਹੋ ਤੁਸੀਂ, ਸਰਕਾਰੀ ਜ਼ਮੀਨ ਈਡੀ ਦੀ ਅਟੈਚ ਕੀਤੀ, ਉਹਦੇ ਤੇ ਮਾਈਨਿੰਗ ਚੱਲੀ ਜਾਂਦੀ ਹੈ। ਤੁਸੀਂ ਤਾਂ ਕਹਿੰਦੇ ਕਾਰਪੋਰੇਸ਼ਨ ਬਣਾਵਾਂਗੇ। ਲਾ ਲਾ ਸਰਾਰੀ ਦੇ ਉੱਤੇ ਕਰ ਪੈਸੇ ਬਰਾਮਦ। ਤੁਮ ਕਰੋ ਤਾਂ ਨਿਆਰੀ ਲੀਲਾ, ਕੋਈ ਔਰ ਕਰੇ ਤਾਂ ਕੈਰੈਕਟਰ ਢੀਲਾ।
ਨਹੀਂ, ਨਵਾਂ ਟ੍ਰੈਂਡ ਹੀ ਚੱਲ ਪਿਆ ਜੀ, ਫਾਈਲ ਹੀ ਗੁੰਮ ਜਾਂਦੀ ਆ।
ਇਹ ਨਵਾਂ ਟ੍ਰੈਂਡ ਨਹੀਂ ਹੈ, ਇਹ ਤੁਹਾਡੀ ਕਮਜ਼ੋਰੀ ਦੀ ਨਿਸ਼ਾਨੀ ਹੈ।
ਸਿੱਧੂ ਸਾਹਿਬ, ਅਕਾਲੀ ਦਲ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ।
ਪਹਿਲਾਂ ਆਪਦੇ ਆਪ ਨੂੰ ਬਚਾਉਣ, ਆਪਦੇ ਆਪ ਨੂੰ ਬਚਾਉਣ, ਕਿਉਂਕਿ ਬੜੇ serious, there are serious aspersions cast on the Akali Dal. Guru Sahib ਤੋਂ ਲੈ ਕੇ ਕੌਂਕੇ ਸਾਹਿਬ ਵਾਲੀ ਗੱਲ, ਹੋਰ ਬਹੁਤ ਕੁਝ ਹੈ ਜਿਹਾ। ਦੇਖੋ, ਕਿਸੇ ਵੀ ਦਲ ਲਈ, ਉਹਦੀ ਉਸਾਰੀ ਲਈ, ਉਹਦੀ ਵੈਲਬੀਇੰਗ ਦੇ ਲਈ ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ ਛੋਟੇ ਭਾਈ। ਕ੍ਰੈਡੀਬਿਲਿਟੀ, ਤੁਹਾਡੀ ਭਰੋਸੇਯੋਗਤਾ, ਹਾਂਜੀ, ਜਿਹਦੀ ਕੀਰਤੀ ਨਸ਼ਟ ਹੋ ਜੇ ਨਾ, ਉਹਦਾ ਸਭ ਕੁਝ ਚਲਾ ਜਾਂਦਾ। ਔਰ ਜਿਹਦੇ ਪੱਲੇ ਕਿਰਦਾਰ ਔਰ ਕ੍ਰੈਡੀਬਿਲਿਟੀ ਹੈ, ਵਿਸ਼ਵਾਸ ਉਸੇ ਤੇ ਹੁੰਦਾ।
ਸਿੱਧੂ ਸਾਹਿਬ, ਸਾਧੂ
ਇਹ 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 ਜ਼ਰੂਰੀ।
ਸਾਧੂ ਸਿੰਘ ਧਰਮਸੋਤ ਨੂੰ ਕੱਲ ਈਡੀ ਦੇ ਵੱਲੋਂ ਅਰੈਸਟ ਕੀਤਾ ਗਿਆ
ਸਿੱਧੂ ਸਾਹਿਬ ਤੁਸੀਂ
ਜੀ।
ਹੈ ਇਨਕਮ ਟੈਕਸ ਨੂੰ ਲੈ ਕੇ, ਅ, ਇਨ- ਅ, ਜਾਇਦਾਦ ਜਿਹੜੀ ਸੀ ਉਹਨਾਂ ਦੀ ਇਨਕਮ ਤੋਂ ਵੱਧ ਨੂੰ ਲੈ ਕੇ।
ਪਹਿਲਾਂ ਵੀ ਕੀਤਾ ਸੀ,
ਪਹਿਲਾਂ ਪਹਿਲਾਂ ਵਿਜੀਲੈਂਸ ਨੇ ਕੀਤਾ, ਜੰਗਲਾਤ ਵਿਭਾਗ ਨੇ।
ਪਹਿਲਾਂ ਵਿਜੀਲੈਂਸ ਨੇ ਕੀਤਾ ਸੀ,
ਭਾਈ ਖਹਿਰਾ ਸਾਹਿਬ ਨੂੰ ਕੀਤਾ ਸੀ,
ਉਹ ਵਿਜੀਲੈਂਸ ਨੇ ਕੀਤਾ ਸੀ।
ਹੋਰ ਕਿੰਨੇ ਨਾਂ ਲਿਆ, ਫਿਰ ਕੀ ਨਿਕਲਿਆ?
ਇਹ ਸੈਂਟਰ ਦੀ ਕਾਰਵਾਈ ਹੈ।
ਮੈਂ ਕਹਿੰਦਾ ਭਾਈ, ਮੈਨੂੰ ਇੱਕ ਗੱਲ ਦੱਸੋ, ਜਦੋਂ ਕਰਪਸ਼ਨ ਦੇ ਚਾਰਜ ਨੇ
ਹੂੰ।
ਤੁਹਾਨੂੰ ਫੇਸ ਕਰਨਾ ਪਊ ਨਾ ਯਾਰ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਕਹਿੰਦਾ ਕਿਸੇ ਪਾਰਟੀ ਦਾ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਹਾਂਜੀ, ਕਿਸੇ ਪਾਰਟੀ ਦਾ ਹੋਵੇ ਯਾਰ, ਜੇ ਤੁਸੀਂ ਪੰਜਾਬ ਦਾ ਪੈਸਾ ਖਾਧਾ ਹੈ, you have to face the music even if you don't like the tune. ਪਰ ਫਿਰ ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਵਿਜੀਲੈਂਸ ਲਾਤੀ, ਫਿਰ ਕੇਜਰੀਵਾਲ ਦਾ ਜਵਾਬ ਦੇਵੇ ਵੀ ਸ਼ਰਾਬ 'ਚ ਪੈਸੇ ਖਾਦੇ ਕਿ ਨਹੀਂ ਖਾਦੇ।